ਪ੍ਰਾਚੀਨ ਸ਼ਿਵ ਮੰਦਿਰ ਗਾਜੇਵਾਸ ਦੀ ਕਮੇਟੀ ਵੱਲੋਂ ਇੱਕ ਵਾਰੀ ਫੇਰ ਅਸੀਂ ਅਪੀਲ ਕਰਦੇ ਹਾਂ ਸੰਗਤਾਂ ਨੂੰ ਕਿ ਵੱਧ ਚੜ੍ਹ ਕੇ ਇਸ
जो करते हैं इनका ध्यान, बिन मांगे मिले वरदान। जो करते हैं इनका ध्यान, बिन मांगे मिले वरदान।
भक्तजनों, महाशिवरात्रि के इस पावन पर्व पर आज हम आपको भगवान भोलेनाथ की महिमा वर्णन के साथ वो कथा सुनाएंगे, जिसे व्रत करने वाले भक्त को अवश्य सुनना चाहिए। ये भक्तों, ये त्योहार
ਦੇਖੋ, ਇੱਧਰ ਆ ਗਿਆ ਤੂੰ।
आप आ
ਜਾ।
ਹੱਕ ਹੈ, ਵਧੀਆ ਚੀਜ਼ ਹੈ, ਯਾਦਗਿਰੀ ਹੈ।
ਪ੍ਰਾਚੀਨ ਸ਼ਿਵ ਮੰਦਿਰ ਗਾਜੇਵਾਸ ਵੱਲੋਂ ਸ਼ਿਵਰਾਤਰੀ ਦਾ ਤਿਉਹਾਰ ਆਏ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਨਗਰ ਵੱਲੋਂ ਬਹੁਤ ਸਹਿਯੋਗ ਦਿੱਤਾ ਜਾਂਦਾ ਹੈ। ਹੁਣ ਸ਼ਿਵ ਜੀ ਮੰਦਿਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਨਗਰ ਦੇ ਸਹਿਯੋਗ ਨਾਲ ਕੁਝ ਵੀਰਾਂ ਨੇ ਬਹੁਤ ਜ਼ਿਆਦਾ ਦਾਨ ਦਿੱਤਾ। ਅਸੀਂ NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਉਸਾਰੀ ਅਧੀਨ ਕੰਮ ਚੱਲ ਰਿਹਾ ਹੈ, ਵੱਧ ਤੋਂ ਵੱਧ ਯੋਗਦਾਨ ਪਾ ਕੇ ਇਹਦੀ ਉਸਾਰੀ ਦਾ ਕੰਮ ਕਰਾਇਆ ਜਾਵੇ। ਮਾਲਵਾ ਪ੍ਰੋ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਦੇਸ਼ ਵਿਦੇਸ਼ ਦੇ ਵਿੱਚ ਸੁਸ਼ੋਭਿਤ ਸਾਰੀਆਂ ਸੰਗਤਾਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪ੍ਰਾਚੀਨ ਸ਼ਿਵ ਮੰਦਿਰ ਗਾਜੇਵਾਸ ਦੀ ਕਮੇਟੀ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਜਿਹੜਾ ਦਿਹਾੜਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਸੰਗਤ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਯੋਗਦਾਨ ਦੇ ਰਹੀ ਆ ਅਤੇ ਸਾਰੀ ਸੰਗਤ ਵਾਸਤੇ ਲੰਗਰ ਦਾ ਪ੍ਰਬੰਧ ਆ, ਉਹ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਇਆ। ਇਸ ਦੇ ਨਾਲ ਹੀ ਜੋ ਸਾਡੇ ਇਸ ਮੰਦਿਰ ਦੀ ਬਿਲਡਿੰਗ ਆ, ਉਹ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉਸਾਰੀ ਅਧੀਨ ਆ। ਇਸ ਦੇ ਵਾਸਤੇ ਪਿੰਡ ਵੱਲੋਂ, ਪਿੰਡ ਵਾਸੀਆਂ ਵੱਲੋਂ, ਆਲੇ ਦੁਆਲੇ ਦੇ ਹੋਰ ਸਹਿਯੋਗੀ ਸੱਜਣਾਂ ਵੱਲੋਂ ਇਸ ਉਸਾਰੀ ਨੂੰ ਮੁਕੰਮਲ ਕਰਨ ਦੇ ਲਈ ਬਹੁਤ ਹੀ ਜ਼ਿਆਦਾ ਯੋਗਦਾਨ ਦਿੱਤਾ ਗਿਆ। ਅਸੀਂ ਉਹਨਾਂ ਦੇ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਤੇ ਅਪੀਲ ਕਰਦੇ ਹਾਂ ਹੋਰ ਵੀ ਸੰਗਤਾਂ ਨੂੰ ਕਿ ਉਹ ਇਸ ਬਿਲਡਿੰਗ ਦੀ ਉਸਾਰੀ ਅਧੀਨ ਜਿਹੜਾ ਕੰਮ ਆ, ਉਸ ਨੂੰ ਸੰਪੂਰਨ ਕਰਨ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਦੇਣ, ਤਾਂ ਕਿ ਅਸੀਂ ਇਸ ਮੰਦਿਰ ਦੇ ਰਹਿੰਦੇ ਕੰਮ ਨੂੰ ਬਹੁਤ ਜਲਦੀ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੰਪੂਰਨ ਕਰ ਸਕੀਏ। ਤੇ ਇੱਕ ਵਾਰੀ ਫੇਰ ਅਸੀਂ ਆਪਣੀ ਕਮੇਟੀ ਦੇ ਵੱਲੋਂ ਇਸ ਸ਼ੁਭ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਧੰਨਵਾਦ ਜੀ। ਤੇ ਇਸ ਉਸਾਰੀ ਦੇ ਕੰਮ ਦੇ ਵਿੱਚ ਜੋ ਵੀ ਭੈਣ ਭਰਾ ਸੰਗਤ ਯੋਗਦਾਨ ਪਾਉਣਾ ਚਾਹੁੰਦੀ ਆ, ਤਾਂ ਉਸ ਦਾ ਅਸੀਂ Google Pay number ਆ, ਉਹ ਸਕਰੀਨ ਤੇ ਦੇ ਦਾਂਗੇ। ਤੇ ਜੋ ਵੀ ਸੰਗਤ ਇਸ ਦੇ ਵਿੱਚ ਆਪਣਾ ਦਾਨ ਦੇਣਾ ਚਾਹੁੰਦੀ ਆ, ਆਪਣੀ ਨੇਕ ਕਮਾਈ ਦੇ ਵਿੱਚੋਂ ਤਿਲ ਫੁੱਲ ਭੇਟਾ ਕਰਨਾ ਚਾਹੁੰਦੇ ਨੇ, ਤਾਂ ਉਹ ਇਸ ਅਕਾਊਂਟ ਨੰਬਰ ਤੇ ਗੂਗਲ ਪੇ ਕਰ ਸਕਦੇ ਨੇ। ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹੋਵਾਂਗੇ। ਤੇ ਨਾਲ ਹੀ ਧੰਨਵਾਦੀ ਹਾਂ ਮਾਲਵਾ ਪ੍ਰੋ ਟੀਵੀ ਦੇ, ਜੋ ਕਿ ਇਹ ਸਾਰੀ ਕਵਰੇਜ ਨੂੰ ਸੰਗਤ ਦੇ ਸਾਹਮਣੇ ਲੈ ਕੇ ਆ ਰਹੇ ਨੇ। ਧੰਨਵਾਦ ਜੀ।